ਲੰਬੇ ਸਮੇਂ ਤੋਂ ਵੱਡੇ ਪਰਦੇ ਤੋਂ ਗਾਇਬ ਰਹੇ ਮਨਪ੍ਰੀਤ ਸਿੰਘ ਬਾਦਲ ਹੁਣ ਮੋੜ ਤੋਂ ਹਲਚਲ ਕਰਦੇ ਹੋਏ ਨਜ਼ਰ ਆ ਰਹੇ ਨੇ ਜਿਵੇਂ ਜਿਵੇਂ ਜੀਮਨੀ ਚੋਣਾ ਦਾ ਜ਼ਿਕਰ ਵਧਦਾ ਜਾ ਰਿਹਾ ਹੈ ਗਿੱਦੜ ਬਾਹਾਂ ਨੂੰ ਲੈ ਕੇ ਚੌਥਰ ਗਰਮੀਆਂ ਤੇਜ਼ ਹੁੰਦੀਆਂ ਨਜ਼ਰ ਆ ਰਹੀਆਂ ਨੇ ਮਨਪ੍ਰੀਤ ਬਾਦਲ ਦਾ ਇੱਕ ਵੀਡੀਓ ਹਾਲ ਹੀ ਦੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਹੋਇਆ ਜਿੱਥੇ ਉਹ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਲੈ ਕੇ ਗਏ ਨੇ ਉਹਨਾਂ ਦੇ ਮਸਲੇ ਹੱਲ ਕਰਨ ਦਾ ਦਾਅਵਾ ਕੀਤਾ ਗਿਆ ਹੈ ਧਰਨਾ ਖਤਮ ਕਰਨ ਦੀ ਗੱਲ ਆਕੀ ਗਈ ਹੈ ਮਨਪ੍ਰੀਤ ਸਿੰਘ ਬਾਦਲ ਖੁਦ ਉਸ ਵੀਡੀਓ ਵਿੱਚ ਬੋਲ ਰਹੇ ਨੇ ਕਿ ਉਹ ਉਹਨਾਂ ਸਾਰੇ ਲੋਕਾਂ ਦੇ ਮਸਲੇ ਹੱਲ ਕਰ ਦੇਣਗੇ ਧਰਨਾ ਖਤਮ ਕਰ ਦੇਣ ਜੋ ਵੀ ਸ਼ਿਕਾਇਤਾਂ ਨੇ ਉਹਨਾਂ ਨੂੰ ਲੈ ਕੇ ਸੀਨੀਅਰ ਅਫਸਰਾਂ ਦੇ ਨਾਲ ਇੱਥੋਂ ਤੱਕ ਕਿ ਮੰਤਰੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਫਿਲਹਾਲ ਭਾਜਪਾ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਆਪਣਾ ਕਾਦ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ ਪਰ ਲੰਬੇ ਸਮੇਂ ਤੋਂ ਚੁੱਪ ਮਨਪ੍ਰੀਤ ਸਿੰਘ ਬਾਦਲ ਹੁਣ ਲਗਾਤਾਰ ਲੋਕਾਂ ਦੇ ਵਿੱਚ ਜਾ ਰਹੇ ਨੇ ਰਵਨੀਤ ਸਿੰਘ ਬਿੱਟੂ ਅਤੇ ਹੋਰ ਵੱਡੇ ਆਗੂਆਂ ਦਾ ਨਾਮ ਲੈ ਰਹੇ ਨੇ ਜਿਨ੍ਹਾਂ ਦੇ ਰਾਹੀਂ ਉਹ ਪੰਜਾਬੀਆਂ ਦੇ ਮਸਲੇ ਹੱਲ ਕਰਵਾਉਣ ਦੀ ਗੱਲ ਆਖ ਰਹੇ ਨੇ ਆਓ ਤੁਹਾਨੂੰ ਵੀ ਮਨਪ੍ਰੀਤ ਸਿੰਘ ਬਾਦਲ ਦਾ ਉਹ ਬਿਆਨ ਸੁਣਾਉਂਦੇ ਆ ਜਿਸ ਦੇ ਵਿੱਚ ਇੰਜ ਲੱਗ ਰਿਹਾ ਹੈ ਕਿ ਜਿਵੇਂ ਜਿਵੇਂ ਜਿਮਨੀ ਚੋਣਾ ਨੇੜੇ ਆ ਰਹੀਆਂ ਨੇ ਮਨਪ੍ਰੀਤ ਸਿੰਘ ਬਾਦਲ ਦੁਬਾਰਾ ਤੋਂ ਚੋਣਾ ਦੇ ਵਿੱਚ ਸਾਰਥਕ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਾਂਦੇ ਹੋਏ ਨਜ਼ਰ ਆ ਰਹੇ ਨੇ ਆ ਮੱਥੇ ਦੀਆਂ ਤਕਰੀਰਾਂ ਹੋਈਆਂ ਦੇਸ਼ ਨਿਕਾਲਾ ਮਿਲ ਗਿਆ ਅੱਜ 15 ਸਾਲਾਂ ਬਾਅਦ ਮੈਂ ਇਹਦਾ ਗਲੀਆਂ 'ਚ ਫੇਰ ਪੈਰ ਪਾਇਆ ਤੋੜਾ ਜਿਹੜਾ ਪਿਆਰ ਥੋੜਾ ਜਿਹੜਾ ਸਾਥ ਹੈ ਉਹ ਹਮੇਸ਼ਾ ਮੇਰੇ ਮਨ 'ਚ ਲਿਖਿਆ ਹੈ ਬੜੇ ਲੋਕ ਮੈਨੂੰ ਕਹਿੰਦੇ ਨੇ ਮਨਪ੍ਰੀਤ ਪਿਆਰ ਤੂੰ ਸਾਨੂੰ ਛੱਡ ਕੇ ਨਹੀਂ ਜਾਣਾ ਤੂੰ ਇੱਥੇ ਰਹਿ ਤੂੰ ਸਾਨੂੰ ਇੱਥੇ ਰਹਿਣਾ ਸੀ ਪਰ ਜਿਹੜਾ ਪਰਮਾਤਮਾ ਨੇ ਕੋਈ ਦਾਣਾ ਚੋਗਾ ਲਿਖਿਆ ਹੁੰਦਾ ਹੈ ਜਿਹੜੀਆਂ ਤਕਦੀਰਾਂ ਦੇ ਉਹ ਚੁੱਪ ਕੇ ਹੋਣੇ ਪੈਂਦੇ ਆ ਬਰਹਾਲ ਮੈਂ 14 ਸਾਲ 15 ਸਾਲ ਬਾਅਦ ਅੱਜ ਫੇਰ ਤੁਹਾਡੇ ਦੇ ਦਰਮਿਆਨ ਹਾਜ਼ਰ ਹੋਇਆ ਸੋ ਛੋਟਾ ਜਿਹੜਾ ਦਰਦ ਹੈ ਇਹ ਮੈਂ ਮਹਿਸੂਸ ਕਰ ਰਿਹਾ ਛੋਟਾ ਦਰਦ ਮਹਿਸੂਸ ਕਰ ਰਿਹਾ ਕਾਸ਼ ਮੈਂ ਤੁਹਾਨੂੰ ਨਾ ਜਾਂਦਾ ਔਰ ਕਿ ਤੁਹਾਨੂੰ ਮੁਸੀਬਤ ਆਉਣੀ ਨਹੀਂ ਸੀ ਇਹ ਨੌਬਤ ਜਿਹੜੀ ਹੈ 15 ਸਾਲ ਬਾਅਦ ਕਿ ਅੱਜ ਗਿੱਦੜਬਾਹ ਦੇ ਲੋਕ ਸਿਖਾਈ ਸਕੂਲ ਤੋਂ ਬੈਰੂਨ ਉਹ ਕਹਿੰਦੇ ਬੈਂਕ ਦੇ ਬੈਰੂਨ ਸਟੇਡੀਅਮ ਹੈ ਨਹੀਂ ਟੀਨ ਵਾਲੇ ਪਾਣੀ ਦਾ ਤੁਹਾਨੂੰ ਕਦੇ ਤੁਸੀਂ ਬਠਿੰਡੇ ਸ਼ਹਿਰ ਦੇ ਵਿੱਚ ਕੋਈ ਗੱਲ ਬਠਿੰਡੇ ਸ਼ਹਿਰ ਤੁਸੀਂ ਜਾ ਕੇ ਆਓ ਉੱਥੇ ਵੀ ਜਦੋਂ ਮੈਂ ਪਹਿਲੇ ਬਣਿਆ ਤਾਂ ਇੱਕ ਇੱਕ ਇਲਾਕਾ ਜਿਹਨੂੰ ਉਹਨੂੰ ਲੈਣੋਪਾਰ ਕਹਿੰਦੇ ਸੀ ਲੈਣੋਪਾਰ ਇਲਾਕਾ ਇੱਕ ਤਾਂ ਬਠਿੰਡਾ ਸ਼ਹਿਰ ਪਰ ਲੈਣੋਪਾਰ ਇਲਾਕਾ ਵੀ ਕਿ ਡਿੱਡੇ ਤੋਂ ਵੀ ਵੱਧ ਚੁੱਕਿਆ ਤੇ ਜਦੋਂ ਮੈਂ ਐਮਐਲਏ ਬਣਿਆ ਤੇ ਉੱਥੇ ਲੋਕਾਂ ਨੇ ਮੈਨੂੰ ਇਹ ਇਹ ਕਿਆ ਕੀ ਜੀ ਕਿ ਪੁਲ ਬਣਾ ਕੇ ਦਿਓ ਰੇਲਵੇ ਦਾ ਤੇ ਰੇਲਵੇ ਵਾਲੇ ਕਹਿੰਦੇ ਜੀ ਇਹ ਬਣ ਨਹੀਂ ਸਕਦਾ ਮੈਂ ਕਿਹਾ ਜੀ ਕਿਉਂ ਨਹੀਂ ਬਣ ਸਕਦਾ ਉਹ ਕਹਿੰਦੇ ਜੀ ਇੱਥੋਂ ਦਾ 7-8 ਲਾਈਨਾਂ ਜਾਂਦੀਆਂ ਤੇ ਤਿੰਨ ਡਿਕਾ ਨੇ ਡਿਵੀਜ਼ਨ ਫਿਰੋਜ਼ਪੁਰ ਡਿਵੀਜ਼ਨ ਤੇ ਹੰਪਾਲਾ ਤੇ ਫਿਰ 9 ਮਣ ਤੇਲ ਇਕੱਠਾ ਹੋਊਗਾ ਸਾਰਿਆਂ ਕਿ ਕਿਤੇ ਬੈਠੇ ਵਿੱਚ ਕਿੱਥੇ ਹੋਣਗੇ ਕਿ ਪੁਲ ਦਾ ਡਿਜ਼ਾਈਨ ਬਣੂਗਾ ਫਿਰ ਕਿ ਪੁਲ ਦੀ ਜਿਹੜੀ ਹੈ ਕੀਮਤ ਕੌਣ ਦੇਊਗਾ ਔਰ ਮੈਂ ਤੁਹਾਨੂੰ ਇਹ ਇਹ ਗੱਲ ਇਹ ਐ ਨਹੀਂ ਕਿ ਮੈਂ ਤੁਹਾਡੇ ਧਰਮੇ ਚ ਆਇਆ ਹਾਂ ਪਰ ਅੱਜ ਤੁਸੀਂ ਤੁਹਾਡੇ ਰਿਸ਼ਤੇਦਾਰ ਰੰਚ ਹੋਣੇ ਬਠਿੰਡੇ ਤੁਸੀਂ ਰਿਸ਼ਤੇਦਾਰਾਂ ਨੂੰ ਜਾ ਕੇ ਪੁੱਛ ਲਿਓ ਕਿ ਜਿਹੜੀ ਚੀਜ਼ ਨਾ ਮੁਮਕਿਨ ਉਥੇ ਸੈਕਟਰ ਦੇ ਵਜ਼ੀਰ ਵੀ ਰਹੇ ਪਟਿਆਲੇ ਸ਼ਹਿਰ ਤੋਂ ਜਿਹੜੇ ਐਪੀਸੀ ਹੋਰ ਵੀ ਸੀ ਔਰ ਉਹਨਾਂ ਨੇ ਕਹਿੰਦੇ ਸੀ ਇਹ ਪੁਲ ਬਣ ਨਹੀਂ ਸਕਦਾ ਅੱਜ ਇਹ ਅੱਜ ਉਹ ਪੁਲ ਕੰਪਲੀਟ ਹੋਣ ਦੇ ਨਜ਼ਦੀਕ ਆ ਚੁੱਕਿਆ ਔਰ ਉਹਨਾਂ ਦੇ ਨਾਲ 100 ਕਰੋੜ ਰੁਪਈਆ ਦੀ ਕੀਮਤ ਲੱਗੀ ਗਈ ਸੀ ਔਰ 100 ਕਰੋੜ ਦਾ ਪੁਲ ਜਿਹੜਾ ਉਹ ਪਟਿਆਲੇ ਬਣਿਆ ਸੋ ਮੈਂ ਤਾਂ ਅੱਜ ਤੁਹਾਡੇ ਕੋਲੇ ਇਹ ਵੀ ਬੇਨਤੀ ਕਰਨਾ ਹੈ ਮੈਨੂੰ ਧਰਨੇ ਦਾ ਪਤਾ ਸੀਗਾ ਕਿ ਗਿੱਦੜਵਾ ਸ਼ਹਿਰ ਦੇ ਵਿੱਚ ਧਰਨਾ ਲੱਗਿਆ ਹੈ ਮੈਂ ਮੈਨੂੰ ਥੋੜੀ ਜਿਹੀ ਝਿਜਕ ਐ ਇਸ ਦੀ ਕਿ ਜਿਹੜੇ ਪੁਰਾਣੇ ਲੀਡਰ ਐ ਜਿਹੜੇ ਦਵਾਦੇ ਜਿਹੜੇ ਤੁਹਾਡੇ ਨਾਲ ਪਿਛਲੇ 15 ਸਾਲਾਂ ਤੋਂ ਕੀ ਸ਼ਾਇਦ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਇਦ ਤੁਹਾਡੇ ਕੋਲੇ ਆਉਣ ਔਰ ਉਹ ਕੋਈ ਨਾ ਕੋਈ ਐ ਦਾ ਕੋਈ ਮਸਲੇ ਦਾ ਹੱਲ ਪਰ ਮੈਨੂੰ ਲੱਗਦਾ ਕਿ ਇਹਨਾਂ ਤੋਂ ਮਸਲੇ ਦਾ ਹੱਲ ਹੋਣਾ ਨਹੀਂ ਸੋ ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਜਾਉਂਦਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਤਾਂ ਮੇਰੇ ਇਤਬਾਰ ਸੇ ਅੱਜ ਤੁਸੀਂ ਇਹ ਤਕਰਾਂ ਜਿਹੜਾ ਹੈ ਇਹ ਛੱਟ ਲਓ ਔਰ ਇਹ ਜਿਹੜਾ ਤੁਸੀਂ ਅੰਡਰਗਰਾਉਂਡ ਜਿਹੜਾ ਕਹਿ ਰਹੇ ਹੋ ਉਹ ਜਿਹੜਾ ਇਹਦਾ ਮੈਂ ਹੱਲ ਕਰਾ ਕੇ ਦਊਂਗਾ ਔਰ ਆਪਣੇ ਬਿੱਟੂ ਸਾਹਿਬ ਜਿਹੜੇ ਹੈ ਉਹ ਰੇਲਵੇ ਦੇ ਮਿਸਟਰ ਹੈ ਰੈਸ਼ਨਲ ਸਾਹਿਬ ਵੱਡੇ ਮਿਸਟਰ ਹੈ ਮੋਰ ਸਾਡੇ ਪਾਰਟਿਸ ਮਿਸਟਰ ਹੈ ਮੈਂ ਗੱਲ ਦਾ ਸਰਸ ਤੋਂ ਸੋ ਤੋਂ ਬਿਨਾ ਪੁੱਛੇ ਉਹਨਾਂ ਨਾਲ ਗੱਲ ਆਲਰੇਡੀ ਮੈਂ ਉਹਨਾਂ ਨਾਲ ਕਰ ਚੁੱਕਿਆ ਉਹ ਕਹਿੰਦੇ ਇਹ ਕੋਈ ਬਹੁਤ ਵੱਡੀ ਬਾਤ ਨਹੀਂ ਆਪ ਦਿੱਲੀ ਆ ਜਾਓ ਮੈਂ ਥੋੜੇ ਦਿਨਾਂ ਦਿੱਲੀ ਜਾਉਂਗਾ ਔਰ ਉਹਨਾਂ ਤੋਂ ਵਾਦਾ ਵਿਸ਼ਵਾਸ ਲੈ ਕੇ ਆਉਂਗਾ ਕਿ ਆਪਣਾ ਔਰ ਸਿਆਣੇ ਕਹਿੰਦੇ ਕਿ ਵੱਡੇ ਬੋਲ ਨਾ ਬੋਲੀਏ ਪ੍ਰਮਾਤਮਾ ਨਾਲ ਤੇ ਫਕਾਰ ਦਾ ਵੈਰ ਪੈ ਜਾਂਦਾ ਮੈਂ ਪ੍ਰਮਾਤਮਾ ਤੋਂ ਦਰ ਕੇ ਕਹਿੰਦਾ ਕਿ ਮੈਂ ਨੀਚੇ ਵਾਲਾ ਪੁੱਲ ਵੀ ਬਣਾ ਦੂੰਗਾ ਔਰ ਉੱਪਰ ਵਾਲਾ ਪੁੱਲ ਵੀ ਬਣਾ ਦੂੰਗਾ ਉਨੇ ਕੋਰਪੋਰੇਟ ਮੇਰੀ ਹਰ ਕੋਸ਼ਿਸ਼ ਹੋ ਗਈ ਮੇਰੀ ਪਰ ਮੈਨੂੰ ਇਹ ਮੇਰਾ ਮੇਰਾ ਦਿਲ ਇਸ ਗੱਲ ਦੀ ਦਵਾਈ ਦੇ ਚੁੱਕਿਆ ਰਿਹਾ ਜੇ ਮੈਂ ਉੱਥੇ ਜਾ ਕੇ ਗੱਲ ਤੋਂ ਬਾਤਾਂ ਉਹ ਮੇਰੀ ਗੱਲ ਬਣੇ ਜਾਉਂਗੀ ਸੋ ਇਹ ਤਾਂ ਤੁਸੀਂ ਮੇਰੇ ਮੇਰੇ ਵਿਸ਼ਵਾਸ ਤੇ ਉਹਨੇ ਧਰਨਾ ਬੰਦ ਕਰੋ ਤੁਸੀਂ ਵਿਆੜੀ ਕਰਨ ਵਾਲੇ ਲੋਕ ਹੋ ਤੁਸੀਂ ਕਾਰੋਬਾਰ ਤੁਸੀਂ ਕਬੀਲਦਾਰ ਲੋਕ ਹੋ ਧਰਨਿਆਂ ਤੇ ਬੈਠੇ ਤੁਹਾਡਾ ਨੁਕਸਾਨ ਹੁੰਦਾ ਹੈ ਪਰ ਮੈਨੂੰ ਸ਼ਰਮ ਆਉਂਦੀ ਹੈ ਕਿ ਮੇਰੇ ਸ਼ਹਿਰ ਦੇ ਲੋਕ ਐਸੇ के बैठे हैं तो मैं एक करवा के दूंगा दूसरा मैं बैंक काम क्योंकि गवर्नमेंट से तो तो सरकारी बैंक बैंक कोई भी ये की जोड़िया बाकी डिमांड है हाई स्कूल बना स्टेडियम बनाना वाटर वर्क बना झड़े क्योंकि ਸਰਕਾਰ ਪੰਜਾਬ ਸਰਕਾਰ ਦੇ ਜੁਮਰੇ ਦੇ ਵਿੱਚ ਆ ਉਹਨਾਂ ਦੇ ਅਧਿਕਾਰ ਦੇ ਵਿੱਚ ਆਉਂਦੀ ਹੈ ਪੰਜਾਬ ਸਰਕਾਰ ਹਟ ਜਾਵਾ ਡੰਗ ਹੋ ਜੇ ਉਹਨਾਂ ਕੋਲੇ ਤਾਂ ਹੋ ਸਕਦਾ ਹੈ ਕਿ ਆਪਣੇ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹਾਂ ਤੇ ਪੈਸੇ ਨਹੀਂ ਨਾ ਹੋਣ ਤੇ ਮੈਂ ਮੇਰਾ ਜਿਹੜਾ ਤੁਹਾਡੇ ਨਾਲ ਵਾਦਾ ਹੈ ਕਿ ਆ ਜਿਹੜਾ ਅੰਡਰ ਬ੍ਰਿਜ ਹੈ ਤੇ ਉਹ ਓਵਰ ਬ੍ਰਿਜ ਤੇ ਮੈਂ ਕੋਸ਼ਿਸ਼ ਕਰੂਗਾ ਕਿ ਮੈਂ ਇਹ ਕੰਮ ਕਰਕੇ ਦਊਂਗਾ ਔਰ ਜਿਵੇਂ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ ਇਹ ਮੁਕੱਦਮਾ ਮੈਂ ਲੜੂਗਾ ਕਿ ਹੁਣ ਤੁਸੀਂ ਮੁਕੱਦਮਾ ਛੱਡ ਦਿਓ ਕਿ ਤੁਸੀਂ ਹੁਣ ਜਾ ਕੇ ਸਰਾਰੇ ਤੇ ਸਿਰ ਰੱਖ ਕੇ ਸੌਂ ਜਾਓ ਆਰਾਮ ਨਾਲ ਕਿ ਹੁਣ ਸਰਦਾਰ ਦੀ ਮੈਂ ਆਪਣੇ ਸਿਰ ਲੈ ਲਈ ਔਰ ਇਸ ਤਰ੍ਹਾਂ ਕੇ ਉਹ ਸਾਰਿਆਂ ਦਾ ਇੱਕ ਵਾਰੀ ਫੇਰ ਇਸ ਗੱਲ ਦਾ ਤਨਵਾਦ ਕਰਦਾ ਔਰ ਜਿਸ ਤਰ੍ਹਾਂ ਤਮੀ ਸਾਹਿਬ ਤੁਸੀਂ ਕਿਹਾ ਬੇਸੀ ਤੁਹਾਨੂੰ ਪਿਆਰ ਨਾਲ ਕਾਕਾ ਜੀ ਕਹਿੰਦੇ ਹੋ ਤਾਨੂੰ ਮੇਰਾ ਮੂੰਹ ਆਉਂਦਾ ਮੈਨੂੰ ਥੋੜਾ ਮਾ। ਕਿਸ ਗੱਲ ਦਾ ਯਕੀਨ ਕਰਿਓ। ਔਰ ਮੈਨੂੰ 1 ਮਹੀਨਾ ਹੋ ਗਿਆ ਗਿੱੱੜ ਵਿੱਚ ਆਇਆ ਹਾਂ। ਯਕੀਨ ਕਰਿਓ ਮੈਂ ਤਾਂ ਤੁਹਾਡੇ ਘਰਾਂ ਚ ਤੁਹਾਡੀਆਂ ਦੁਕਾਨਾਂ ਤੇ ਐ ਤੁਰੇ ਫਿਰਦਾ ਜਿਵੇਂ ਬੰਦਾ ਕੋਈ ਆਪ ਦਾ ਰਿਸ਼ਤੇਦਾਰੀ ਚ ਭੱਜਿਆ ਫਿਰਦਾ ਹੈ ਨਾ ਚਾਹੀਏ ਤਾਂ। ਤੁਹਾਨੂੰ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੋ ਗਈ। ਜਿੱਥੇ 15 20 ਸਾਲ ਇਕੱਠੇ ਆਪਾਂ گزارਿਆ ਹੈ ਔਰ ਕੋਈ ਵੇੜਾ ਹੁੰਦਾ ਸੀ ਕਿ ਗਿੱੱੜਵਾ ਜਿਹੜਾ ਇਲਾਕਾ ਸੀ ਕਿ ਜਿੰਨੇ ਵੀ ਨੇੜੇ-ਨੇੜੇ ਹਲਕੇ ਸੀ ਚਾਹੇ ਬਲੋੜ ਸੀ ਮੁਕਸਰ ਸੀ ਬਟੇਡਾ ਸੀ ਇੱਕ ਨੰਬਰ ਦਾ ਹਲਕਾ ਸੀ ਪਹਿਲੀ ਵਾਰੀ ਆਰਓ ਲੱਗੇ ਤਾਂ ਗਿੱਦੜਵਾ ਹਲਕੇ 'ਚ ਲੱਗੇ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਗਿੱਦੜਵਾ ਤੋਂ ਸ਼ੁਰੂ ਹੁੰਦੇ ਸੀ ਤੁਸੀਂ ਚੰਡੀਗੜ੍ਹ ਵੀ ਜਾਂਦੇ ਸੀ ਤਾਂ ਪਹਿਲਾ ਜਿਹੜੀ ਆਵਾਜ਼ ਆਉਂਦੀ ਸੀ ਵੀ ਗਿੱਦੜਵੇ ਵਾਲੇ ਪਹਿਲਾਂ ਆਜੋ ਬਾਕੀ ਰੁਕ ਜਾਓ ਵਾਹ ਵੈਸੇ ਇਹਨੂੰ ਕਹਿਣਾ ਤਾਂ ਨਹੀਂ ਚਾਹੀਦਾ ਜਿੰਨਾ ਚਿਰ ਮੈਂ ਮੈਲੇ ਵਿਆਹ ਆ ਆਪਣੇ ਜਿਹੜੇ ਗਿੱਦੜਵਾਦੀਆਂ ਗੱਡੀਆਂ ਦਾ ਨੰਬਰ ਪੀਬੀ 60 ਤੋਂ ਸ਼ੁਰੂ ਹੁੰਦਾ ਹੈ। ਜੀ। ਤੇ ਪੀਬੀ 60 ਗੱਡੀ ਦਾ ਕੋਈ ਚਲਾਣ ਨਹੀਂ ਕਰਦਾ ਸੀ ਕਿਉਂਕਿ ਇਹ ਆਪਣੇ ਖਿੱਦੜਵੇ ਦੀ ਗੱਡੀ ਹੈ। ਸੋ ਮੈਂ ਅੱਜ ਤੁਹਾਨੂੰ ਮੇਰੇ